ਆਪ ਹੀ ਬਤਾਇਆ ਜੀ ਬਿਊਟੀ ਬਿਟੀ ਕਰਕੇ ਕਰਕੇ ਤੇ ਉਹ ਬਕਾਇ ਉਹਨਾਂ ਦੇ ਮੈਂ ਕਹਿੰਦਾ ਠੰਡੇ ਵਸਤੇ ਪਾ ਦਿੱਤੇ ਗਏ ਨੇ ਕੈਚਲ ਇਹ ਕਹਿ ਰਿਹਾ ਕਿ ਇਹ ਸਾਡੀ ਏਅਰ ਬਿਟੀ ਦੀ ਰਿਕੋਮੈਂਡੇਸ਼ਨ ਹੈ ਇਹ 2.0 ਦਾ ਬੰਦਾ ਬੜੀਿਆਰ ਹੈ ਪਰ ਸਰਕਾਰ ਆਜ ਕੋ ਦੇਣੂ ਆ ਗਈ ਆ ਕਹਿਣਾ ਆਸ਼ਾ ਅਸਲ ਦੇ ਉੱਪਰ ਕਿਹਾ ਹਾਂ ਮੈਡੀਕਲ ਦੇ ਉੱਪਰ ਕਿਹਾ ਹਾਂ ਜਿਨਾਂ ਨੂੰ ਬੜਾ ਮਨਜ਼ਰੀ ਦਾ ਮਾਰ ਪਤਾ ਤੇ ਸਰਪ ਦੇ ਕੇ ਹੈ ਜਦੋਂ ਹਰ ਵਾਰ ਇੱਕ ਜਿਨੀ ਦੇ ਇੱਕ ਇੱਕ ਸੱਭੀ ਪਵਾੜੀ ਹੋਵੇ ਤਾਂ ਪਹਿਲਾ ਪਹਿਲ ਜੁਦਾ ਪੁੱਜਾ ਇਸ ਦਾ ਹੀਰੇ ਬੈਟ ਟ੍ਰੋਫੀ ਦਾ ਨਾਮ ਲੈਣ ਦੇ ਲਈ ਹੀਰੇ ਬੈਟ ਲੈਗ ਕੱਪ ਬਿਊਟੀ ਦਾ ਨਾਮ ਲੈਣ ਦੇ ਲਈ ਆਜੋ ਪ੍ਰਕਾਰ ਉਹ ਵੀ ਜੇਤਨ ਬਾਅਦ ਦੇ ਯਾਰ ਨੇ ਮਦਾਈ ਪੱਤਾ ਕੋਰਪੋਰੇਸ਼ਨ ਦੱਸਦੇ ਕੇ ਸਾਡੀ ਆਖ ਜੀਤਗੋਤ ਆ ਗਿਆ ਹੈ ਇਹ ਸਾਡਾ ਮਦਾਈ ਪੱਤਾ ਕੇਂਦਰ ਨਾਲ ਨਿਕ ਹੈ ਅੱਜ ਉਹ ਡੀਲੇ ਕੀਤਾ ਜਾ ਰਿਹਾ ਹੈ ਤੇ ਤੇਰੇ ਸਕੀਲ ਨੇ ਉਹ ਜਬਰਦੀ ਥੋਪ ਕੇ ਉਹਨੂੰ ਲਿੰਕ ਕੀਤਾ ਜਾ ਰਿਹਾ ਹੈ ਇਹ ਸਾਰਾ ਕੁਝ ਸਾਥਿਓ ਐਵੇਂ ਨਹੀਂ ਵਾਪਰਿਆ ਇਹ ਸਾਰਾ ਕੁਝ ਉਹਨਾਂ 90 99 ਦੀਆਂ ਨੀਤੀਆਂ ਹੈ ਜਿਨ੍ਹਾਂ ਨੀਤੀਆਂ ਦੀ ਚਰਚਾ 1990 99 ਚ ਹੋਇਆ ਕਰਦੀ ਸੀਗੀ ਇਹ ਨੀਤੀਆਂ ਉਦਾਰੀ ਕਰਨੀਆਂ ਨੇ ਇਹ ਨੀਤੀਆਂ ਕੋ ਸਾਰੀ ਕਰਨੀਆਂ ਨੇ ਇਹ ਵਿਧੀ ਕਰਨੀਆਂ ਨੇ ਇਹ ਕਾਪੂਰ ਫੱਫੀ ਨੀਤੀਆਂ ਨੇ ਅੱਜ ਸਾਡੇ ਅਧਾਰਿਆਂ ਦਾ ਗੜਾ ਕੱਟਨਾ ਹੈ ਜੀ ਵੀ ਉਹ ਆਗਦੇ ਸਾਥੀ ਦੱਸ ਕੇ ਗਏ ਨੇ ਕਿਵੇਂ ਉਹਨਾਂ ਨੇ ਜਾਇਦਾਦਾਂ ਨੂੰ ਕੋਟੀਆਂ ਦੇ ਭਾਰਤਕਾਰ ਵੇਚਣ ਵਾਸਤੇ ਤਿਆਰ ਹੈ ਅੱਜ ਫਿਰ ਸੂਤਾਂ ਦਾ ਕਿਵੇਂ ਖਾਤਮਾ ਕੀਤਾ ਜਾ ਰਿਹਾ ਅੱਜ ਸਿੱਖਿਆ ਜਿਹਨੂੰ ਕਦੇ ਕਹਿੰਦੇ ਸੀ ਸਿੱਖਿਆ ਵਿਚਾਰੀ ਪਰਪਕਾਰੀ ਅੱਜ ਪਰਪਕਾਰੀ ਨਹੀਂ ਅੱਜ ਸਿੱਖਿਆ ਦਾ ਵਪਾਰ ਹੀ ਕਰਨ ਕੀਤਾ ਜਾ ਰਿਹਾ ਹੈ ਅੱਜ ਜਿਹੜੇ ਮਾਲਕ ਥੋੜੇ ਧਾਰੇ ਲੋਕਾਂ ਨੂੰ ਗਰੀਬ ਗੁਰਮੀ ਨੂੰ ਜ਼ਬੂਤ ਦਿੰਦੇ ਸੀਗੇ ਅੱਜ ਉਹ ਸਾਰੇ ادارਿਆਂ ਨੂੰ ਆਦਮੀਆਂ ਤੇ ਹਵਾਨਿਆਂ ਦੀ ਚੋਲੀ ਪਾਇਆ ਜਾ ਰਿਹਾ ਹੈ ਅੱਜ ਕਦੇ ਤੁਸੀਂ ਸੋਚਿਆ ਸੀ ਬੇ ਰੇਲ ਪਟੜੀ ਹਿੰਦੋਸਤਾਨ ਦੀ ਸਰਕਾਰ ਵੀ ਹੋਵੇ ਤੇ 150 ਟ੍ਰੇਨ ਆਦਾਨੀਆਂ ਤੇ ਆਵਾਨੀਆਂ ਨਹੀਂ ਭੱਜਦੀ ਹੋਵੇ ਇੰਡੀਅਨ 에ਅਰਲਾਈਨ ਵਰਗਾ ਅਧਾਰਾ ਜਿਹੜਾ ਕਦੇ ਟਾਟਾ ਤੋਂ ਖਰੀਦਿਆ ਸੀਗਾ ਅੱਜ ਮੁੜ ਕੇ ਟਾਟਾ ਦੀ ਝੋਲੀ ਪਾ ਦਿੱਤਾ ਗਿਆ ਹੈ ਬੈਂਕ ਜਿਹੜੇ ਕਦੇ ਨੈਸ਼ਨਲਜ ਹੋਏ ਸੀਗੇ ਅੱਜ ਇੱਕ ਬੈਂਕ ਨੂੰ ਦੂਜੇ ਬੈਂਕ ਦੇ ਮੱਧ ਕੀਤਾ ਜਾ ਰਿਹਾ ਹੈ ਅੱਜ ਸਵੇਦਨ ਸੀ ਸਾਡਾ ਆਰਮੀ ਦੇ ਰਾਣੇ ਦਾ ਅੱਜ ਅਗਨੀ ਵੀਰ ਦੇ ਤੌਰ ਤੇ ਭਰਤੀ ਕਰਕੇ ਅੱਜ ਉਸ ਅਧਾਰੇ ਨੂੰ ਵੀ ਦਾਅ ਤੇ ਲਾਇਆ ਹੋਇਆ ਹੈ ਇਸ ਕਰਕੇ ਜਦੋਂ ਹਾਲਾਤ ਇਹੋ ਜਿਹੇ ਹੋਣ ਤਾਂ ਲਾਜ਼ਮੀ ਤੌਰ ਤੇ ਇੱਕ ਏਕੇ ਨੂੰ ਵਿਸ਼ਾਲ ਤੋਂ ਵਿਸ਼ਾਲ ਕਰਨ ਦੀ ਲੋੜ ਹੈ ਨਾ ਕਿ ਅਜ ਲਕੀਰਾ ਖਿੱਚਣ ਦੀ ਲੋੜ ਹੈ ਇਸ ਕਰਕੇ ਅਸੀਂ ਪਹਿਲਾਂ ਵੀ ਬੇਇਜ਼ਤੀ ਕੀਤੀ ਸੀ ਜਿਹੜੇ ਇਸ ਥੇਕੇ ਤੋਂ ਅਜੇ ਵੀ ਬਾਹਰ ਬੈਠੇ ਨੇ ਜਿਨ੍ਹਾਂ ਨੇ ਆਪਣੇ ਆਪਣੇ ਤੌਰ ਤੇ ਆਪਣੇ ਦਮ ਗੱਜਦੇ ਤੌਰ ਦੇ ਉੱਤੇ ਸਾਰਿਆਂ ਨੇ ਆਪਣੀ ਤਾਕਤ ਨੂੰ ਪਹਿਚਾਣ ਲਿਆ ਹੈ ਤੇ ਸਾਰਿਆਂ ਨੇ ਸਰਕਾਰ ਤੇ ਨਿੱਤਰ ਕੇ ਵੇਖ ਲਿਆ ਹੈ ਤੇ ਅੱਜ ਹੱਲ ਇਹੀ ਹੈ ਇਸ ਸਰਕਾਰ ਦੇ ਖਿਲਾਫ ਲੜਾਈ ਲੜਨ ਦਾ ਤੇ ਇਸ ਏਕੇ ਨੂੰ ਹੋਰ ਵੱਡਾ ਕਰੀਏ ਇਸ ਥੇਕੇ ਨੂੰ ਹੋਰ ਵਿਸ਼ਾਲ ਕਰੀਏ ਕਿ ਉਹਨਾ ਪੈਣਾ ਪ੍ਰਾਵਾਂ ਨੂੰ ਅਪੀਲ ਕਰਦੇ ਆ ਸਾਰੇ ਜਥੇਬੰਦੀਆਂ ਨੂੰ ਜਿਹੜੀਆਂ ਸਾਝੇ ਫਰੰਟ ਤੋਂ ਬਾਹਰ ਨੇ ਉਹਨਾਂ ਨੂੰ ਦੇ ਵਿਚਾਣਾ ਚਾਹੀਦਾ ਹੈ ਤਾਂ ਹੀ ਇਸ ਸਰਕਾਰ ਦਾ ਟਕਰਾ ਕੀਤਾ ਜਾ ਸਕਦਾ ਹੈ ਜਿਹੜੀ ਸਰਕਾਰ ਬਿਲਕੁਲ ਮੋਦੀ ਦੇ ਭੱਜ ਜਿੰਨੇ ਤੇ ਚੱਲ ਰਹੀ ਸਰਕਾਰ ਹੈ ਪੰਜਾਬ ਦੀ ਇਹ ਕਰਕੇ ਸਾਡੇ ਸਾਝੇ ਫਰੰਟ ਨੇ ਇੱਕ ਤਾਦਾ ਫੈਸਲਾ ਕੀਤਾ ਹੈ ਅੱਜ ਦੇ ਇਸ ਰੈਲੀ ਤੋਂ ਬਾਅਦ ਜਦੋਂ ਮਾਰਚ ਕਰਨਾ ਹੈ ਸਾਡੀ ਧਿਆਨ ਨਾਲ ਸੁਣ ਲੈ ਅਸੀਂ ਉਹਦੇ ਦਫ਼ਤਰ ਤੱਕ ਰਾਉ ਕਰਨਾ ਹੈ ਜੇ ਨੇ ਵੀ ਬੈਰੀਕੇਡ ਰਸਤੇ ਖੋਣਗੇ ਉਹ ਬੈਰੀਗੇਟ ਕੁੱਤੇ ਜਾਣਗੇ ਕੋਈ ਬੈਰੀਗੇਟ ਰਸਤੇ ਤੇ ਨਹੀਂ ਰਹਿਣ ਦੇਵਾਂਗੇ ਦੂਜਾ ਸਾਡਾ ਐਲਾਨ ਇਹ ਹੈ ਬਈ ਹੁਣ ਜਿਹੜੇ ਮੰਤਰੀ ਜੱਲੇ ਸਹੂਲਤਾ ਮੰਗ ਰਹੇ ਨੇ ਜੇ ਦਿੱਥੋਂ ਦਾ ਕਾਫਲਾ ਲੈ ਕੇ ਦਸੰਬਰ ਮਹੀਨੇ ਦੀਆਂ ਡੇਟਾ ਤੁਹਾਨੂੰ ਜਲਦੀ ਮੀਟਿੰਗ ਕਰਕੇ ਐਲਾਨ ਕਰ ਦੇਵਾਂਗੇ ਪਰ ਇਹ ਫੈਸਲਾ ਕਰ ਲਿਆ ਹੈ ਦਸੰਬਰ ਮਹੀਨੇ ਚ ਇਹਨਾਂ ਦੀਆਂ ਮੰਤਰੀਆਂ ਦੇ ਅਲੀ ਸ਼ਹਿਰ ਕੋਠੀਆਂ ਦਾ ਘਰਾਓ ਕਰਨ ਦਾ ਫੈਸਲਾ ਕੀਤਾ ਸਾਰਿਆਂ ਦੇ ਕੋਠੀਆਂ ਦਾ ਘਰਾਓ ਕਰਾਂਗੇ ਤੇ ਉਹਦੇ ਨਾਲ ਹੀ ਅਗਲਾ ਰਾਹ ਜਿਹੜਾ ਅਸੀਂ ਜਾਂਦੀ ਕਰਦੇ ਨਾ ਇਹ ਵੈਲੀਆਂ ਹੁਣ ਇੱਕ ਦੋ ਦਿੰਦੀ ਨਹੀਂ ਇਹ ਵੈਲੀਆਂ ਆਲ ਮਿੱਥੇ ਸਮੇਂ ਦਾ ਮੋਰਚਾ ਬਣਾ ਕੇ ਲੜਾਂਗੇ ਇਹਨਾਂ ਬੇਈਮਾਨਾਂ ਦੇ ਖਿਲਾਫ ਜਿਨ੍ਹਾਂ ਮੈਂ ਸਾਨੂੰ ਸਨਿਆਸੀ ਲੋਕਾਂ ਨੇ ਵਿਸ਼ੇਸ਼ ਤੌਰ ਤੇ ਕਿਸਾਨਾਂ ਨੇ ਜੋ ਸਾਨੂੰ ਸੇਧ ਦਿੱਤੀ ਹੈ ਉਹਨੂੰ ਲੈ ਕੇ ਅੱਗੇ ਵਧਣ ਦਾ ਯਤਨ ਕਰਾਂਗੇ ਇਹਨਾਂ ਸ਼ਬਦਾਂ ਦੇ ਨਾਲ ਸਾਥੀਓ ਤੁਸੀਂ ਸਾਰੇ ਆਇਓ ਹੁਣ ਤੁਹਾਨੂੰ ਆਪਣੀ ਆਪਣੀ ਜਥੇਬੰਦੀ ਦੀ ਖੋਅ ਹੈ ਕੋਈ ਸਾਥੀ ਬਸਾਤ ਨਾ ਜਾਇਓ ਸਭ ਤੋਂ ਮੋਰੇ ਸਾਥੀ ਫਬਰੂਅਰੀ ਵਾਲੇ ਹੋਣਗੇ ਜਿਨ੍ਹਾਂ ਦਾ ਧੰਨਵਾਦ ਕਰਦੇ ਆ ਤੂਰੀ ਵਾਲਿਆਂ ਦਾ ਵੀ ਜਿਨ੍ਹਾਂ ਨੇ ਬਹੁਤ ਕੰਮ ਇਹ ਪ੍ਰਬੰਧ ਕੀਤੇ ਨੇ ਉਹ ਸਾਰੇ ਸਾਥੀਆਂ ਦਾ ਧੰਨਵਾਦ ਨੇ ਤੇ ਤੁਸੀਂ ਇਸ ਗੱਲ ਤੋਂ ਵੀ ਹਲਾਲ ਹੋ ਗਏ ਰੈਲੀ ਸ਼ੁਰੂ ਹੋਣ ਤੋਂ ਲੈ ਕੇ ਰੈਲੀ ਖਤਮ ਹੋਣ ਤੱਕ ਤੁਹਾਡੇ ਸਾਹਮਣੇ ਵੱਡੇ ਤੋਂ ਵੱਡੇ ਕਾਫਲੇ ਆ ਰਹੇ ਨੇ ਇੱਕ ਕਰਕੇ ਕਾਫਲੇ ਇੱਥੇ ਚੱਲਣਗੇ ਔਰ ਜਿਹੜਾ ਸਾਥੀ ਨੇ ਚੱਲਣਾ ਹੈ ਫਬਰੂਅਰੀ ਵਾਲੇ ਸਾਥੀ ਦੋ ਤਿੰਨ ਮੋਰੇ ਜਾਈ ਕਰਨਗੇ